ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਬਾਈ ਖੜੇ ਆ। ਤੇ ਪਲਾਟ ਕਿੰਨੇ ਨੰਬਰ ਹੈ ਬਾਈ ਜੀ ਇਹ ਆਪਣਾ?
4 ਨੰਬਰ, 4 ਨੰਬਰ।
4 ਨੰਬਰ ਬਾਈ ਪਲਾਟ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 8-9 ਟਰੈਕਟਰ ਦਿਖਾਵਾਂਗੇ। ਜਿਹੜੇ ਵੀ ਟਰੈਕਟਰ ਹੋਣਗੇ ਬਾਈ, ਠੀਕ ਆ, ਜੈਨੂਇਨ ਕੰਡੀਸ਼ਨ ਆ, ਜਿਹੜੇ ਰੇਟ ਆ ਤੇ ਬਾਈ ਉਹ ਵੀ ਜੈਨੂਇਨ ਹੋਣਗੇ। ਬਾਈ ਹੁਣ ਆਪਾਂ ਇੱਥੋਂ ਸ਼ੁਰੂ ਕਰੀਏ।
ਹਾਂਜੀ, ਪਾਵਰ ਟਰੈਕ।
ਫਾਰਮ ਟਰੈਕ 439 ਹਨਾ, 439 ਟਰੈਕਟਰ ਆ।
439।
ਤੇ ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ 6 ਮਾਡਲ ਆ ਜੀ।
2006 ਮਾਡਲ ਆ ਬਾਈ।
ਹਾਂਜੀ,
ਤੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਾਈ, ਪਹਿਲਾਂ ਤਾਂ ਉਹ ਚੈੱਕ ਕਰੋ, ਫਿਰ ਆਪਾਂ ਰੇਟ ਤੇ ਡਿਸਕਾਊਂਟ ਦੱਸਦੇ ਆ ਹਨਾ। ਤੇ ਲਓ ਬਾਈ, ਹੁਣ ਆਪਾਂ ਇੱਧਰਲੀ ਸਾਈਡ ਚੈੱਕ ਕਰਾ ਦਿੰਨੇ ਆ। ਤੇ ਜੇ ਬਾਈ ਹੁਣ ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ ਬਾਈ 2,10,000 ਰੁਪਿਆ।
ਵਧੀਆ ਟਰੈਕਟਰ ਹੈ। ਹਾਂ,
ਤੇ ਲੈਣ ਦੇਣ ਕਿੰਨੇ ਚ ਹੋ ਜਾਊਗਾ?
ਲੈਣ ਦੇਣ 1,70,000 ਦਾ ਰੇਟ ਦੇ ਦਿਆਂਗੇ ਯਾਰ।
1.70 ਦਾ ਬਾਈ, ਮਤਲਬ ਕਿ 40,000 ਰੁਪਿਆ ਇਹ ਤੋਂ ਘਟਦਾ ਨਹੀਂ, ਜੈਸ ਨੂੰ ਆ।
ਹਾਂ, ਦੇ ਦਿਆਂਗੇ ਇੰਨੇ ਦਾ ਬਸ, ਇਹ ਤੋਂ ਘਟਦਾ ਨਹੀਂ।
40,000 ਰੁਪਿਆ ਬਾਈ ਇਸ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਗਿਆ, ਠੀਕ ਆ। ਤੇ ਬਾਈ ਹੁਣ ਹੈਗਾ ਸੋਨਾਲੀਕਾ 750, ਜਿਹੜਾ ਟਰੈਕਟਰ ਦੀ ਸ਼ੋਅ ਪਹਿਲਾਂ ਤਾਂ ਬਾਈ ਚੈੱਕ ਕਰ ਲਓ। ਤੇ ਇੰਜਣ ਜਮਾਂ ਜੈਨੂਇਨ ਕੰਡੀਸ਼ਨ ਆ ਬਾਈ, ਆਹ ਦੇਖੋ ਚੌਂਕ ਦਾ ਇੰਜਣ ਆ। ਤੇ ਬਾਈ ਕਿਤੇ ਯਾਰ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਾ ਬਾਈ, ਬੰਪਰ ਬੰਪਰ ਜਿਹਾ ਹੋਇਆ ਇਕੱਲਾ ਬਸ, ਨਹੀਂ ਓਰੀਜਨਲ ਟਰੈਕਟਰ।
ਹਾਂ, ਸਾਰਾ ਓਰੀਜਨਲ ਆ। 2014 ਮਾਡਲ ਆ, 395 ਬਾਈ ਡਿਮਾਂਡ ਆ। ਤੇ ਲੈਣ ਦੇਣ ਬਾਈ ਕਿੰਨੇ ਚ ਹੋ ਜਾਊਗਾ?
395 ਡਿਮਾਂਡ ਹੈ ਇਹਦੀ, ਲੈਣ ਦੇਣ ਇਹ 75,000 ਦਾ ਦੇ ਦਿਆਂਗੇ।
ਹਾਂ, 75,000 ਦਾ ਬਾਈ, 90 ਤੋਂ 95 ਪੈਸੇ ਚਾਰੇ ਟਾਇਰ ਉੱਪਰ ਹੈ।
3,75,000 ਦਾ, 3,75,000 ਦਾ ਵਿੱਚ ਕਈ 75,000 ਇਕੱਲਾ, ਫਿਰ 75 75 ਹੀ ਕਰੀ ਜਾਂਦੇ ਆ।
ਹਾਂ, 375 ਦਾ ਬਾਈ ਹਨਾ, 90 ਪੈ ਹੈ, 15 ਵਾਲੀ ਹੈ, ਠੀਕ ਆ।
ਹਾਂ, 15 ਵਾਲੇ ਟਾਇਰ ਹੈ, 15 ਵਾਲੇ ਟਾਇਰ ਹੈ ਬੇਕੀਟੀ ਦੇ।
ਲਓ ਬਾਈ, ਤੇ ਹੁਣ ਆਪਾਂ ਬੈਕ ਸਾਈਡ ਤੋਂ ਵੀ ਮਾੜੀ ਝਾਤੀ ਮਰਵਾ ਦਿੰਨੇ ਆ। ਡਬਲ ਡਿਸਟ੍ਰੀਬਿਊਟਰ ਆ ਗਿਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਕਾਗਜ਼ ਪੱਤਰ ਬਾਈ ਓਕੇ ਆ। ਤੇ ਕਲਮ ਵਗੈਰਾ ਤਾਂ ਨਹੀਂ ਕਿਤੇ ਲੱਗੀ ਹੋਈ?
ਨਾ ਨਾ, ਬੰਪਰ ਬੰਪਰ ਜਿਹਾ ਹੋਇਆ ਇਕੱਲਾ ਇਹਦਾ।
ਕੱਲਾ ਬੈਂਪਰ ਹੋਇਆ ਬਾਈ ਹਨਾ।
ਹਾਂ
ਤੇ ਬਾਕੀ ਜਿਹੜਾ ਸਾਰਾ ਜਿਹੜਾ ਜੈਨੂਇਨ ਕੰਡੀਸ਼ਨ ਆ ਬਾਈ। ਤੇ ਬਾਈ ਹੁਣ ਲੈਣ ਦੇਣ ਕਿੰਨੇ ਚ? 75 ਚ ਹਨਾ, 20,000 ਰੁਪਏ ਡਿਸਕਾਊਂਟ ਬਾਈ ਇਹਦੇ ਵਿੱਚੋਂ ਹੋ ਜਾਊਗਾ।
ਹਾਂ,
ਹੁਣ ਆ ਗਿਆ ਬਾਈ 241 ਮੈਸੀ।
ਮੈਸੀ ਡਬਲ ਕਲੱਚ ਹੈ, ਪੰਜਾਬ ਨੰਬਰ ਹੈ।
ਹਾਂ, ਤੇ ਟਾਇਰ ਟੂਰ ਬਾਈ ਚੈੱਕ ਕਰੋ ਪਹਿਲਾਂ ਤਾਂ।
ਤੇ ਟਾਇਰ ਟੂਰ ਹੈਗੇ 90 ਪੈਸੇ ਟਾਇਰ ਪਿਆ ਬਾਈ।
ਹਾਂ, ਤੇ ਪੈੜਦਾਨ ਵਗੈਰਾ ਦੇਖ ਲਓ ਬਾਈ, ਇੰਜਣ ਦੇਖ ਲਓ, ਸਾਰਾ ਜਿਹੜਾ ਡਰਾਈ ਪਿਆ ਹੋਇਆ ਇੰਜਣ ਆ ਹਨਾ। ਤੇ ਸਾਰਾ ਡਰਾਈ ਪਿਆ ਹੋਇਆ ਇੰਜਣ ਆ, ਸ਼ੋ ਸ਼ੂ ਬਾਈ ਜੈਨੂਇਨ ਕੰਡੀਸ਼ਨ ਜੈਨੂਇਨ ਆ।
ਜੈਨੂਅਨ ਜੈਨੂਅਨ ਸੋਚ ਸਾਰੀ।
ਜਿਹੜੇ ਆਹ ਸਕ੍ਰੈਚ ਵਗੈਰਾ ਹੈਗੇ ਆ ਉਹ ਹੈਗੇ ਆ, ਕਿਤੇ ਵੀ ਰੰਗ ਰੁੰਗ ਨਹੀਂ ਹੋਇਆ।
ਹਾਂ,
ਤੇ ਛਤਰੀ ਛੁਤਰੀ ਦੀ ਬਹੁਤ ਵਧੀਆ ਹਾਲਤ ਆ। ਤੇ ਹੁਣ ਆਪਾਂ ਝਾਤੀ ਮਰਾਉਣੇ ਆ ਬਾਈ ਬੈਕ ਸਾਈਡ ਤੋਂ। ਤੇ ਹਰਿਆਣੇ ਦਾ ਨੰਬਰ ਆ, ਹਾਂ ਹਰਿਆਣੇ ਦਾ ਨੰਬਰ ਆ, ਪੰਜਾਬ ਨੰਬਰ ਆ ਗਿਆ।
ਵੇਟ ਬੂਟ ਨਾਲ ਦੇ ਲੱਗਿਆ ਓਰੀਜਨਲ ਸਾਰੇ। ਪੰਜਾਬ ਨੰਬਰ ਹੈ। ਹਾਂ, ਡੰਡਾ ਫੱਟੀ ਛਤਰੀ ਸਭ ਕੋ ਨਾਲ ਹੈ,
ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਕਾਗਜ਼ ਪੱਤਰ ਓਕੇ, ਕਾਗਜ਼ ਪੱਤਰ ਓਕੇ ਆ, ਠੀਕ ਆ ਬਾਈ।
ਕਾਗਜ਼ ਪੱਤਰ ਓਕੇ ਜਮਾ।
ਤੇ ਲੈਣ ਦੇਣ ਹੁਣ ਕਿੰਨੇ ਦਾ?
ਲੈਣ ਦੇਣ ਹੀ ਦੱਸ ਦਈਏ
ਹਾਂ, ਸਿੱਧਾ ਲੈਣ ਦੇਣ ਬਾਈ
2,25,000 ਦਾ।
2,25,000 ਰੁਪਏ ਦਾ, ਮਤਲਬ ਕਿ 30,000 ਰੁਪਏ ਡਿਸਕਾਊਂਟ ਹੋ ਜਾਊਗਾ ਬਾਈ।
ਹਾਂ।
25, 35, 45 ਤੇ 55, ਠੀਕ ਆ, 30,000 ਰੁਪਏ ਦਾ ਬਾਈ ਡਿਸਕਾਊਂਟ ਹੋ ਜਾਊਗਾ 2004 ਮੈਸੀ ਦੇ ਵਿੱਚੋਂ। ਲਓ ਬਾਈ, ਇਹਦੇ ਵਿੱਚੋਂ ਹਨਾ। ਤੇ ਹੁਣ ਬਾਈ
ਕੋਈ ਨੀ, ਕੋਈ ਹੋਰ ਵੀ ਕਰ ਦਿਆਂਗੇ ਜੋ ਮਾਨਤਾਨ, ਕੋਈ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਨਾ, ਹੋਰ ਵੀ ਮਾਨਤਾਨ ਕਰ ਦਿਆਂਗੇ 5000 ਰੁਪਇਆ।
ਹਾਂ, 5000 ਰੁਪਇਆ ਬਾਈ ਹੋਰ ਮਾਨਤਾਨ ਹੋ ਜਾਊਗਾ।
ਹਾਂ।
ਤੇ ਲਓ ਬਾਈ, DI 35 ਸੋਨਾਲੀਕਾ ਹਨਾ।
35 ਸੋਨਾਲੀਕਾ 21 ਮਾਡਲ ਹੈ, ਨਾਲ ਦੇ ਟਾਇਰ ਆ ਚਾਰੇ,
ਹਾਂ, ਠੀਕ ਆ।
80 85 ਪੈਸੇ ਟਾਇਰ ਹੈਗੇ ਆ ਚਾਰੇ ਹੀ ਨਾਲ ਦੇ।
ਹਾਂ,
ਸਾਰਾ ਜੈਨੂਅਨ ਓਰੀਜਨਲ ਟਰੈਕਟਰ ਆ ਸਾਰਾ, ਛਤਰੀ ਮਿਲ ਜੂਗੀ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ।
ਠੀਕ ਆ, 850 ਘੰਟਾ।
850 ਘੰਟਾ ਚੱਲਿਆ ਸਾਰਾ ਇਹ। ਹਾਂ,
ਠੀਕ ਆ ਬਾਈ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ। ਆਹ ਗੁੱਲੀਆਂ ਗਲੀਆਂ ਚੈੱਕ ਕਰ ਲਓ, ਆਹ ਜਿਹੜੀਆਂ ਬਿਲਕੁਲ ਜਿਹੜਾ ਘਰੇਲੂ ਚੱਲਿਆ ਹੋਇਆ ਟਰੈਕਟਰ ਆ ਖੇਤੀ ਦੇ ਵਿੱਚ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਬਿਲਕੁਲ ਜੈਨੂਅਨ ਕੰਡੀਸ਼ਨ ਆ। ਹੁਣ ਆਪਾਂ ਦਿਖਾਉਣ ਲੱਗੇ ਆ ਬਾਈ ਇੱਧਰ ਤੋਂ ਮਰਗਾੜ ਮਰਗੂੜ ਕਰ ਲਓ ਚੰਗੀ ਤਰ੍ਹਾਂ ਚੈੱਕ। ਤੇ ਆਹ ਸ਼ੋਅ ਸ਼ੂ ਬਾਈ, ਸ਼ੋਅ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੋਈ ਆ। ਤੇ ਬਾਈ ਹੁਣ ਲੈਣ ਦੇਣ ਕਿੰਨੇ ਚ ਹੋ ਜਾਊਗਾ?
ਲੈਣ ਦੇਣ 4.25 ਲੱਖ ਦਾ ਟਰੈਕਟਰ ਦੇ ਦਿਆਂਗੇ ਯਾਰ।
4.25 ਦਾ, 2021 ਮਾਡਲ ਆ, 4,25,000 ਰੁਪਿਆ ਬਾਈ
ਹਾਂ, 4,25,000 ਦਾ, 4,55,000 ਰੇਟ ਹੈ।
ਆਹ ਟਰੈਕਟਰ ਬਾਈ 4.25 ਦਾ, ਠੀਕ ਆ। 4.55 ਰੇਟ ਸੀਗਾ ਤੇ 4.25 ਦਾ ਬਾਈ ਲੈ ਜਿਓ। ਹੁਣ ਆ ਗਿਆ ਬਾਈ John Deere 5204,
5204 double clutch, Punjab number.
ਹਾਂ, ਤੇ 2008 ਮਾਡਲ ਆ।
ਮਗਲੇ ਟਾਇਰ ਹੈਗੇ ਅੱਧੇ ਕੁ ਤੇ ਮੂਹਰਲੇ 80 85 ਪੈਸੇ ਆ।
ਹਾਂ, ਗੋਲ ਗੁੱਡੀ ਵਾਲੇ ਵੱਡੇ ਟਾਇਰ ਆ ਬਾਈ।
ਹਾਂ, ਵੱਡੇ ਟਾਇਰ ਆ ਮੂਹਰਲੇ।
ਆ ਛਤਰੀ ਛੁਤਰੀ ਵਧੀਆ ਕੰਡੀਸ਼ਨ ਦੇ ਵਿੱਚ ਆ।
ਕੱਟੀ ਪੱਟੀ ਛਤਰੀ ਡੰਡਾ ਸਾਰਾ ਕੁਝ ਨਾਲ ਹੈ।
ਹਾਂ,
ਪੰਜਾਬ ਦਾ ਨੰਬਰ ਹੈ, PB 72, 8 ਮਾਡਲ ਹੈ, 3,10,000 ਡਿਮਾਂਡ ਹੈ, ਦੇਣ ਲੈਣ ਵਾਲਾ ਰੇਟ 2,80,000 ਦਾ ਦੇ ਦਿਆਂਗੇ।
ਠੀਕ ਆ। 280 ਦਾ, ਲੈ ਵੀ 280 ਦਾ ਆਹ ਟਰੈਕਟਰ ਬਾਈ ਲੈ ਜਿਓ, ਠੀਕ ਆ।
ਹਾਂ,
ਤੇ ਹੁਣ ਹੈ
ਟਰੈਕਟਰ ਬਾਹ ਕੇ ਲਿਆ ਹੋਦਾ ਅਗਲਾ, ਟਰੈਕਟਰ ਬਾਹ ਕੇ ਲਿਆ ਹੋਦਾ ਪੂਰੀ ਤਸੱਲੀ ਕਰਕੇ।
ਪੂਰੀ ਤਸੱਲੀ ਕਰਕੇ ਬਾਈ ਪਾਵਰ ਦੇ ਵਿੱਚ ਆ ਗਿਆ, ਠੀਕ ਆ ਬਾਈ।
ਹਾਂ, ਆਪਣਾ ਆਪਦਾ ਬਾਹਿਆ ਹੋਇਆ ਟਰੈਕਟਰ ਘਰੇ।
ਤੇ ਉਸ ਤੋਂ ਬਾਅਦ ਆ ਗਿਆ ਬਾਈ 3630 ਨਿਊ ਹਾਲੈਂਡ 2008 ਮਾਡਲ ਆ ਬਾਈ।
8 ਮਾਡਲ ਹੈ,
ਤੇ ਟਾਇਰਾਂ ਟੂਰਾਂ ਦੀ ਗੱਲ ਕਰੀਏ ਕਿੰਨੇ ਪੈਸੇ ਪਏ ਹੋਏ ਆ ਬਾਈ?
ਟਾਇਰ ਹੈਗਾ 70 70 ਕੁ ਪੈਸੇ ਵਨ, ਮੂਹਰਲੇ ਅੱਧੇ ਕਿੰਨਾ।
70 ਪੈਸੇ ਟਾਇਰ ਆ ਬਾਈ। ਇੰਜਣ ਤੇ ਸ਼ੋਅ ਦੀ ਜਿਹੜੀ ਚਮਕ ਆ ਉਹ ਚੈੱਕ ਕਰ ਲਓ, ਬਿਲਕੁਲ ਜੈਨੂਅਨ।
ਸਾਰਾ ਓਰੀਜਨਲ ਹੈ ਇੰਜਨ ਸ਼ੋਅ ਦਾ, ਮਗਰਾੜਾਂ ਦਾ।
ਹਾਂ, ਤੇ ਬਾਈ ਜਿਹੜਾ ਇਹਦਾ ਇਹ ਸਾਊਸ ਆਇਆ ਆਵਾਜ਼ ਜੀ ਕਰਦਾ ਹੁੰਦਾ, ਉਹ ਤਾਂ ਨਹੀਂ ਜ਼ਿਆਦਾ ਕਰਦਾ?
ਨਾ ਮਾੜੀ ਮੋਟੀ ਤਾਂ ਇਹਨਾਂ ਚ ਹੁੰਦੀ ਆ ਬਾਈ ਆਵਾਜ਼ ਸਾਰਿਆਂ ਚ ਹੀ।
ਠੀਕ ਆ, ਨਾਟਕਿਆ ਰੰਗੂ।
ਹਾਂ,
ਠੀਕ ਆ, ਲਓ ਬਾਈ।
ਗੂੰਜ ਜੀ ਹੁੰਦੀ ਆ ਇਹਨਾਂ ਚ, ਆਵਾਜ਼ ਬੂਜ ਕੋਈ ਨਹੀਂ, ਵਧੀਆ।
ਹਾਂ,
ਇਹ ਵੀ ਟਰੈਕਟਰ ਬਾਹ ਕੇ ਲਿਆ ਹੋਦਾ ਬੰਦਾ ਯਾਰ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ, ਓਕੇ ਜੀ।
ਹਾਂ,
ਤੇ ਬਾਈ ਪਾਵਰ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ।
ਨਾ ਸਿੰਗਲ ਆ,
ਅੱਛਾ, ਇਹ ਸਿੰਗਲ ਆ ਗਿਆ ਹਨਾ। ਲਓ ਬਾਈ, ਡਬਲ ਕਲੱਚ ਆ ਗਿਆ ਬਾਈ ਇਹ।
ਡਬਲ ਕਲੱਚ ਹੈ,
ਤੇ
ਤੇਲ ਬ੍ਰੇਕਾਂ ਡਬਲ ਕਲੱਚ ਹੈ।
355 ਰੇਟ ਆ। ਤੇ ਹੁਣ ਬਾਈ ਲੈਣ ਦੇਣ ਇਹਦੇ ਵਿੱਚੋਂ ਕਿੰਨੇ ਦਾ ਹੋ ਜਾਊਗਾ?
ਲੈਣ ਦੇਣ ਇਹ ਦੇ ਦਾਂਗੇ ਆਪਾਂ 3,15,000 ਦਾ ਰੇਟ ਦੇ ਦਾਂਗੇ।
315 ਦਾ ਬਾਈ, 3630 ਆਹ ਬਾਈ, 315 ਦਾ ਲੈ ਜਾਓ ਬਾਈ ਹਨਾ।
ਹਾਂ, 40,000 ਡਿਸਕਾਊਂਟ ਕਰ ਦਾਂਗੇ। ਹਾਂ, ਇੱਧਰ ਆ ਜਾ।
ਤੇ ਹੁਣ ਬਾਈ ਕਿਹੜਾ
ਆ ਕਾ ਸੁਪਰ DI
Eicher ਹਾਂ, 333।
Eicher ਬਹੁਤ ਵਧੀਆ ਟਰੈਕਟਰ ਆ, 855 ਦੇ ਮੁਕਾਬਲੇ ਦਾ ਟਰੈਕਟਰ ਹੈ ਇਹ। ਸੁਪਰ DI 333, 82 ਦੇ ਇੰਜਨ ਵਾਲਾ ਹੈ।
ਠੀਕ ਆ।
90 95 ਪੈਸੇ ਟਾਇਰ ਹੈ। ਤੇ ਇੰਜਨ ਗੇਅਰ ਦਾ ਵਧੀਆ ਓਕੇ ਆ ਜਮਾ। ਬਾਹ ਕੇ ਲਿਆ ਸਕਦਾ ਬੰਦਾ।
ਠੀਕ ਆ ਜੀ। ਠੀਕ ਆ। ਲੈ ਵੀ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਇਹ ਯਾਰ ਆਹ ਮਰਗਾੜਾ ਮਰਗੂੜਾ ਤੇ ਤਾਂ ਨਹੀਂ ਟੱਚਿੰਗ ਹੋਈ?
ਨਹੀਂ, ਮਗਰਾੜ ਇਹਦੇ ਦੁਬਾਰੇ ਲੱਗੇ ਹੋਏ ਆ ਬਾਈ।
ਦੁਬਾਰੇ ਲੱਗੇ ਆ ਹਨਾ?
ਹਾਂ।
ਦੁਬਾਰੇ ਲੱਗੇ ਹੋਏ ਆ ਬਈ ਆਹ ਮਰਗਾੜ। ਤੇ ਬੈਕ ਸਾਈਡ ਤੋਂ ਬਈ ਇਹਦੀ
ਬਾਕੀ ਸਾਰਾ ਓਰੀਜਨਲ ਆ, ਸ਼ੋਅ ਦਾ, ਥੱਲੇ ਦਾ। ਤੇ ਆ ਰਿੰਬ ਹੋਏ ਨੇ, ਮਗਰਾੜ ਦੁਬਾਰੇ ਲੱਗਿਆ।
ਤੇ ਮੇਨ ਗੱਲ ਯਾਰ, ਜਿਹੜਾ ਇੰਜਨ ਆ ਓਕੇ ਆ?
ਇੰਜਨ ਜਮਾ ਓਕੇ ਹੈ।
ਗੇਅਰ?
ਜਮਾ ਓਕੇ ਹੈ।
ਜਮਾ ਦਾਣਾ ਹੈਗਾ?
ਹਾਂ।
ਜਮਾ ਦਾਣਾ ਬਾਈ, ਠੀਕ।
ਇੰਨੇ ਦਾ ਕੋਈ ਟਰੈਕਟਰ ਨਹੀਂ ਆਉਂਦਾ ਬਾਈ, ਇਹਨੂੰ ਬਾਹ ਕੇ ਦੇਖੋ, ਲੱਗੂ 855 ਚਲਾਈ ਜਾਂਦੇ ਆ।
ਠੀਕ ਆ ਬਾਈ, ਠੀਕ ਆ।
ਤੇ ਦਿੰਦਾ ਇਹਦਾ 1,90,000 ਰੇਟ ਆ, 7 ਮਾਡਲ ਹੈ। ਤੇ ਇਹ ਆਪਾਂ ਟਰੈਕਟਰ 1,70,000 ਦਾ ਦੇ ਦਿਆਂਗੇ।
170 ਦਾ, 20,000 ਰੁਪਿਆ ਬਾਈ ਇਹਦੇ ਵਿੱਚ ਉੱਡ ਜਾਊਗਾ।
ਹੋਰ ਵੀ ਮੌਕੇ ਤੇ ਮਾਨਤਾਨ ਕਰ ਦਿਆਂਗੇ ਯਾਰ।
ਠੀਕ ਆ ਬਾਈ, ਚਲੋ 5-10 ਹਜ਼ਾਰ ਰੁਪਏ ਦਾ ਬਾਈ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ। ਆਈਸਰ 333 ਦੇ ਵਿੱਚੋਂ, ਠੀਕ ਆ। ਤੇ
ਗਾਹਾਂ ਆ ਗਿਆ 855।
855 ਆ ਤਾਂ ਨਹੀਂ ਆਪਣਾ?
ਨਾ।
ਠੀਕ ਆ।
855 ਆ ਗਿਆ, ਕ੍ਰਾਸ ਕਰਦਾ ਇੰਜਣ ਆ। 12 ਮਾਡਲ ਹੈ।
ਠੀਕ ਆ ਬਾਈ।
ਟਾਇਰ ਕਰਾ ਦੇ ਚੈੱਕ, 90 80 ਪੈਸੇ, 90 ਪੈਸੇ ਟਾਇਰ ਹੈਗੇ ਨੇ।
ਹੈਗੇ ਆ।
80 85 ਪੈਸੇ।
ਠੀਕ ਆ ਜੀ।
ਕ੍ਰਾਸ ਕਰਦਾ ਇੰਜਣ ਹੈ ਇਹਦਾ।
ਕ੍ਰਾਸ ਕਰਦਾ ਹਨਾ?
ਹਾਂ, ਉਹ ਕ੍ਰਾਸ ਕਰਦੀ ਮੋਹਰ ਲੱਗੀ ਹੈ।
ਹਾਂ, ਤੇ ਟਾਇਰ ਟੂਰ ਵਧੀਆ ਕੰਡੀਸ਼ਨ ਦੇ ਵਿੱਚ ਆ, ਛਤਰੀ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ ਬਾਈ। ਤੇ ਬਾਈ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ ਤੇ?
ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ 4,25,000। ਤੇ 3,95,000 ਦਾ ਰੇਟ ਦੇ ਦਾਂਗੇ।
395 ਦਾ। ਇਹ ਮਾਡਲ ਕਿਹੜਾ ਸੀਗਾ ਬਾਈ?
ਇਹ 12 ਮਾਡਲ ਆ, ਹੋਰ ਵੀ ਕਰ ਦਾਂਗੇ ਮੌਕੇ ਤੇ ਮਾਨਤਾਨ ਯਾਰ।
ਮੌਕੇ ਦੇ ਉੱਪਰ ਬਾਈ ਮਾਨਤਾਨ ਹੋਰ ਹੋ ਜਾਊਗਾ। ਬਾਈ ਸਾਰਿਆਂ ਤੋਂ ਪਹਿਲਾਂ ਤਾਂ ਆਪਦਾ ਨੰਬਰ ਬੋਲ ਦਿਓ।
ਮੇਰਾ ਨੰਬਰ ਆ ਬਾਈ 96640 99001।
99000। ਇਕਬਾਲ ਸਿੰਘ ਜੀ।
ਦੂਜਾ ਨੰਬਰ ਹੈਗਾ 94172 35234।
ਇਕਬਾਲ ਸਿੰਘ ਜੀ।
ਹਾਂਜੀ।
ਠੀਕ ਆ ਬਾਈ ਜੀ, ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਛੱਡ ਦਾਂਗੇ, ਬਾਈ ਨੇ ਬੋਲ ਵੀ ਦਿੱਤਾ।